ਜਨਕ ਜੀ ਨੂੰ ਵੀ ਤੁਸੀਂ ਹਲ ਵਾਹੋ ਤੇ ਉੱਥੋਂ ਤੁਹਾਨੂੰ ਬਈ ਸੰਤਾਨ ਪ੍ਰਾਪਤੀ ਹੋਊਗੀ, ਤੇ ਹਲ ਉਹ ਸੋਨੇ ਦਾ ਵਾਹੁਣਾ ਸੀਗਾ।
ਹਾਂ। ਅੱਛਾ ਜੀ।
ਉਹ ਸੋਨੇ ਦਾ ਹਲ ਜਦੋਂ ਵਾਹਿਆ ਸੀਗਾ, ਉਹ ਇਸ ਪਿੰਡ, ਇਹੀ ਧਰਤੀ ਆ।
ਉਹ ਇਹੀ ਧਰਤੀ ਆ, ਹਠੂਰ ਪਿੰਡ ਵਾ।
ਹਾਂਜੀ, ਹਠੂਰ ਪਿੰਡ ਆ।
ਅੱਛਾ ਅੱਛਾ ਜੀ।
ਕਹਿਣਾ ਨਹੀਂ ਹੈ। ਹਾਂਜੀ, ਤਾਂ ਕਹਿੰਦੇ ਆ ਜੀ, ਦੱਸਦੇ ਆ, ਜਦੋਂ ਜਨਕ ਨੇ ਹਲ ਵਾਹਿਆ ਤੇ ਘੜਾ ਦੇ ਥੱਲੇ ਧਰਤੀ 'ਚ ਦੱਬਿਆ ਹੋਇਆ ਸੀ ਜਿਹਦੇ ਸੀਤਾ ਮਾਂ ਸੀਗੀ, ਤੇ ਉਹ ਘੜਾ ਕੱਢ ਕੇ ਦੇਖਣ ਲੱਗੇ ਤੇ ਉਹਦੇ ਵਿੱਚ ਸੀਤਾ ਸੀਗੀ।
ਜੀ।
ਜਦੋਂ ਜਾਣੀ ਕਿ ਆਹ ਸੀਤਾ ਮਾਤਾ ਜੀ ਘੜੇ ਚੋਂ ਪ੍ਰਗਟ ਕੀਤੀ ਹੈ, ਜਦੋਂ ਜਲ ਦਾ ਛਿੱਟਾ ਦਿੱਤਾ ਸੀਗਾ ਇਹਨਾਂ ਨੇ, ਤਾਂ ਨਾਲ ਦੀ ਨਾਲ ਹੀ ਜਾਣੀ ਕਿ ਖੇਤ ਜਿਹੜੇ ਆਪਣੇ ਆਹ ਕਿਆਰੇ ਸੀ ਜਾਣੀ ਕਿ ਇਹ ਹਰਿਆਲੀ ਦੇ ਵਿੱਚ ਹੀ ਆਉਣ ਲੱਗੇ।
ਜੀ। ਜੀ। ਆਉਣ ਲੱਗ ਗਏ ਸੀਗੇ। ਅੱਛਾ ਸੀ
ਹਾਂ, ਇਹ ਅੱਠਵੀਂ ਵਾਰ ਜਾਣੀ ਕਿ
ਵਾਕਈ ਜੀ ਇਹ ਜਨਕ ਦਾ ਪਿੰਡ ਸੀਗਾ। ਇਹ ਗੱਲ ਆਪਾਂ ਕੋਲੋਂ ਬਣਾ ਕੇ ਨਹੀਂ ਕਹਿੰਦੇ, ਜੋ ਵੀ ਆਪਾਂ ਹੁਣ ਤੱਕ ਸੁਣਿਆ ਪੜ੍ਹਿਆ ਉਸ ਤੋਂ ਹੀ ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਪਿੰਡ ਪੰਜ ਹਜ਼ਾਰ ਸਾਲ ਤੋਂ ਵੀ ਪੁਰਾਣਾ।
ਕਿ ਜਦੋਂ ਕੋਈ ਵੀ ਬੰਦਾ ਜਾਣੀ ਕਿ ਮਿੱਟੀ ਦੀ ਖੁਦਾਈ ਕਰਨ ਜਾਂਦਾ ਸੀਗਾ, ਵਿੱਚ ਮੋਹਰਾਂ ਵੀ ਨਿਕਲਦੀਆਂ ਸੀਗੀਆਂ, ਅੰਗੂਠੀਆਂ ਵੀ ਨਿਕਲਦੀਆਂ ਸੀ।
ਆ ਕਹਿੰਦੇ ਕਈ ਸੋ ਨਿਕਲੇ, ਪਰ ਕਈ ਦੱਸਦੇ, ਕਈ ਨਹੀਂ ਦੱਸਦੇ ਕਿ ਜਦੋਂ ਹੁਣ ਵੀ ਜ਼ਮੀਨ ਪੱਟਦੇ ਆ, ਥੱਲੇ ਸੋਨਾ ਨਿਕਲਦਾ ਰਿਹਾ ਆ।
ਹਾਂ, ਨਹੀਂ ਨਿਕਲੀਆਂ ਜੀ, ਐਵੇਂ ਕਹਿ ਦਈਏ। ਹਾਂ, ਨਿਕਲਦਾ ਰਿਹਾ।
ਠੀਕ ਆ।
ਕਈ ਪੁਰਾਣੇ ਸਿੱਕੇ ਜਾਣੀ ਕਿ ਜਦੋਂ ਮਸ਼ੀਨ ਚੱਲਦੀ ਸੀ ਪਤਾ ਲੱਗ ਜਾਂਦਾ ਸੀ, ਇੱਕ ਅੱਧੀ ਤਾਂ ਇੱਟ ਟੁੱਟ ਜਾਂਦੀ ਹੈ, ਕਹਿਣ ਦਾ ਮਤਲਬ ਉਹ ਨਿਉ ਦੇ ਉੱਤੇ। ਇਹ ਹਕੀਕਤ ਵਾਲੀ ਗੱਲ ਆ,
ਧਰਤੀ ਦੇ ਥੱਲੇ ਵੀ ਮਤਲਬ ਦੁਨੀਆ ਵੱਸਦੀ ਇੱਥੇ ਦਾ।
ਥੱਲੇ ਵੀ ਵੱਸਦੀ ਆ। ਆਹ ਜਿਹੜੀ ਆਹ ਬਾਬਾ ਆਹ ਸਰੂਪ ਆ ਜਾਣੀ ਕਿ ਇਹ ਘੱਟ।
ਘਰਾਂ ਦੀ ਦੇੜਾਈ ਦਾ ਕੰਮ ਕਰਦੇ ਆ, ਦੇੜਦੇ ਆ ਘਰਾਂ ਨੂੰ, ਤੋੜਦੇ ਆ।
ਜੀ।
ਉਹ ਪੁਰਾਣੀਆਂ ਇਮਾਰਤਾਂ 'ਚ ਉਹਨਾਂ ਨੂੰ ਕਿਰਪਾਨਾਂ ਪੁਰਾਣੀਆਂ ਅਤੇ ਮਤਲਬ ਜੰਗਾਂ ਯੁੱਧਾਂ ਦਾ ਕੁਛ ਸਮਾਨ, ਸਿੱਕੇ, ਇਹੋ ਜਿਹੀਆਂ ਚੀਜ਼ਾਂ ਜਦੋਂ ਵੀ ਇਹਨਾਂ ਨੇ ਪੁਰਾਣੀਆਂ।
ਇਸ ਦੇ ਨਾਲ ਹੀ ਇੱਕ ਹੋਰ ਸਭ ਤੋਂ ਵੱਡੀ ਸੱਭਿਅਤਾ, ਸਭ ਤੋਂ ਵੱਡਾ ਇਤਿਹਾਸ, ਤੁਸੀਂ ਅਜਾਇਬ ਘਰਾਂ ਦੇ ਵਿੱਚ ਸਿੱਧੂ ਘਾਟੀ ਦੇ ਸੱਭਿਅਤਾ ਦੇ ਨਾਲ ਨਿਸ਼ਾਨੀਆਂ ਦੇਖੀਆਂ ਹੋਣਗੀਆਂ। ਰੋਪੜ ਦੇ ਵਿੱਚ ਹੋ ਗਿਆ, ਜੈਪੁਰ ਰਾਜਸਥਾਨ ਦੇ ਵਿੱਚ ਹੋ ਗਿਆ, ਕਾਲਾ ਬੰਗ, ਪੀਲਾ ਬੰਗ, ਜੋ ਵੀ ਉੱਥੇ ਦਾ ਏਰੀਆ ਹੈ, ਉੱਥੇ ਸੱਭਿਅਤਾ ਜਿਹੜੀਆਂ ਨਿਕਲੀਆਂ ਸੀ ਨਾ, ਤੁਹਾਨੂੰ ਅੱਜ ਪੁਖਤਾ ਪ੍ਰੂਫ ਹੱਥਾਂ 'ਚ ਫੜ ਕੇ ਉਹ ਚੀਜ਼ਾਂ ਨਾ ਦਿਖਾਵਾਂਗੇ। ਇਸ ਪਿੰਡ ਦੇ ਵਿੱਚੋਂ ਉਹ ਵੀ ਚੀਜ਼ਾਂ ਸਿੱਧੂ ਘਾਟੀ ਦੀ ਸੱਭਿਅਤਾ ਵੀਆਂ ਦੀਆਂ ਨਿਸ਼ਾਨੀਆਂ ਵੀ ਲੱਭੀਆਂ ਆ, ਚਾਹੇ ਤੁਸੀਂ ਉਹ ਖਿਡੌਣਿਆਂ ਨੂੰ ਹੋ ਗਏ, ਚਾਹੇ ਉਹਨਾਂ ਦੇ ਸਿੱਕੇ ਹੋ ਗਏ, ਉਹ ਵੀ ਦਿਖਾਵਾਂਗੇ, ਕਿਉਂਕਿ ਬਹੁਤ ਵੱਡਾ ਪਿੰਡ ਆ, ਬਹੁਤ ਇਤਿਹਾਸ ਆ ਇਸ ਪਿੰਡ ਦੇ ਵਿੱਚ। ਇੱਕ ਇਤਿਹਾਸ ਹੋ ਗਿਆ ਰਾਜਾ ਜਨਕ ਜੀ ਦਾ, ਇੱਕ ਇਤਿਹਾਸ ਹੋ ਗਿਆ ਸਿੱਧੂ ਘਾਟੀ ਦੀ ਸੱਭਿਅਤਾ ਦਾ, ਇੱਕ ਇਤਿਹਾਸ ਹੋ ਗਿਆ ਕਿ ਧਰਤੀ ਤੋਂ ਥੱਲੇ ਦੂਜੀ ਦੁਨੀਆ ਦਾ, ਇੱਕ ਇਤਿਹਾਸ ਹੋਰ ਹੋ ਗਿਆ ਕਿ ਦੋਸਤੋ ਪਿਛਲੇ ਤਿੰਨ ਚਾਰ ਦਿਨ ਤੋਂ ਮਾਲਵੇ ਦੀ ਧਰਤੀ ਦੇ ਉੱਪਰ ਆਏ ਹੋਏ ਆ। ਕੱਲ੍ਹ ਰਾਤ ਇੱਥੇ ਪਿੰਡ ਹਠੂਰ ਦੇ ਵਿੱਚ ਹੀ ਸਟੇ ਕੀਤਾ ਸੀ ਆਪਾਂ, ਆਪਣੇ ਸੱਜਣ ਪਿਆਰੇ ਆ। ਰਾਜਾ ਜਨਕ ਜੀ ਦਾ ਇਹ ਪਿੰਡ ਵਾ। ਬਹੁਤ ਹੈਰਾਨੀ ਵਾਲੀ ਗੱਲ ਆ, ਬਹੁਤ ਘੱਟ ਲੋਕਾਂ ਨੂੰ, ਨਾ ਮਾਤਰ ਲੋਕਾਂ ਨੂੰ ਵੀਰੇ ਪਤਾ ਆ ਕਿ ਇਸ ਪਿੰਡ ਦੇ ਵਿੱਚ ਮਾਤਾ ਸੀਤਾ ਦਾ ਜਨਮ ਹੋਇਆ ਸੀਗਾ।
ਹਾਂਜੀ ਹਾਂਜੀ, ਬਹੁਤ ਘੱਟ ਪਤਾ।
ਜਿਹੜਾ ਘੜਾ ਮਿਲਿਆ ਸੀ ਉਹ ਇਸ ਪਿੰਡ ਦੀ ਜ਼ਮੀਨ ਦੇ ਵਿੱਚੋਂ ਮਿਲਿਆ ਸੀਗਾ।
ਬਾਕੀ ਜੋ ਸਟੋਰੀ ਆ ਇਸ ਪਿੰਡ ਦੀ, ਰਾਜਾ ਜਨਕ ਜੀ ਦੇ ਇਤਿਹਾਸ ਦੀ, ਉਹ ਬਾਈ ਜੀ ਨੂੰ ਦੱਸਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ, ਤੁਹਾਡਾ ਪਿੰਡ ਹਠੂਰ ਘੁੰਮਣ ਆਏ ਹੋਏ ਸੀਗੇ, ਕੀ ਗੱਲ ਸੱਚ ਆ ਕਿ ਵਾਕਈ ਮਾਤਾ ਸੀਤਾ ਦਾ ਜਨਮ ਇਸ ਪਿੰਡ ਦਾ ਤੇ ਰਾਜੇ ਜਨਕ ਜੀ ਦੀ ਇਹ ਰਾਜਧਾਨੀ ਹੁੰਦਾ ਸੀ?
ਹਾਂਜੀ ਹਾਂਜੀ ਹਾਂ ਹਾਂਜੀ, ਬਿਲਕੁਲ ਸੱਚ ਹੈ ਜੀ। ਇਹ ਰਿਸਰਚਰਾਂ ਨੀ, ਉਹ ਆਪਾਂ ਆਪਣੇ ਕੋਲੋਂ ਨਹੀਂ ਕਹਿੰਦੇ ਇਹ ਗੱਲ।
ਜੀ
ਇੱਕ ਦਾ ਪਿੰਡ ਸੀਗਾ, ਇਹ ਗੱਲ ਆਪਾਂ ਕੋਲੋਂ ਬਣਾ ਕੇ ਨਹੀਂ ਕਹਿੰਦੇ, ਜੋ ਵੀ ਆਪਾਂ ਹੁਣ ਤੱਕ ਸੁਣਿਆ ਪੜ੍ਹਿਆ ਉਸ ਤੋਂ ਹੀ ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਪਿੰਡ ਪੰਜ ਹਜ਼ਾਰ ਸਾਲ ਤੋਂ ਵੀ ਪੁਰਾਣਾ, ਕਿਉਂਕਿ ਇੱਥੋਂ ਦੇ ਜਿਹੜੇ ਵੀ ਸ਼ਿਲਾਲੇਖ ਮਿਲੇ ਆ ਉਹ ਸਿੰਧੂ ਘਾਟੀ ਸੱਭਿਅਤਾ ਦੇ ਨਾਲ ਟੱਚ ਖਾਂਦੇ, ਬਿਲਕੁਲ ਸੇਮ ਟੂ ਸੇਮ ਉੱਦਾਂ ਦੇ ਸ਼ਿਲਾਲੇਖ, ਉੱਦਾਂ ਦੀਆਂ ਹੀ ਮੂਰਤੀਆਂ ਆਪਣੇ ਇਸ ਨਗਰ ਚੋਂ ਮਿਲੀਆਂ ਨੇ।
ਜੀ। ਅੱਛਾ ਜੀ।
ਇੱਥੋਂ ਦੇ ਸਿੱਕੇ ਜਿਹੜੇ ਕਿ ਇਸ ਕਿਤਾਬ ਦੇ ਵਿੱਚ ਛਪੇ ਆ, ਤੁਹਾਨੂੰ ਇੰਟਰਨੈਟ ਤੋਂ ਵੀ ਮਿਲ ਜਾਣਗੇ।
ਅੱਛਾ ਜੀ।
ਇਹ ਸਿੱਕੇ ਥੇਹ ਚੋਂ ਨਿਕਲੇ ਸੀਗੇ ਜੀ।
ਉਸ ਸਮੇਂ ਉੱਥੇ ਉਹੀ ਜੀ ਜਿਹੜੀ ਰਾਜਾ ਜਨਕ ਜੀ ਨੇ ਬਣਾਈ ਸੀਗੀ ਜੀ, ਜਾਂ ਮਹਿਲ ਹੁੰਦਾ?
ਹਾਂਜੀ, ਉਸ ਸਮੇਂ ਇਹ ਨਹੀਂ ਜੀ, ਇਹ ਬਣੀ ਨਹੀਂ ਸੀਗੀ ਜੀ। ਇਹ ਪਿੰਡ ਅੱਠ ਵਾਰਾਂ ਮਤਲਬ ਕਿ ਥੇਹ ਹੋ ਗਿਆ ਸੀਗਾ।
ਅੱਛਾ ਜੀ।
ਉਹ ਸਾਰੇ ਦੇ ਸਾਰੇ ਸਿੱਕੇ ਜਾਣੀ ਉਸ ਥੇਹ ਚੋਂ ਨਿਕਲੇ ਹੋਏ ਆ।
ਜੀ।
ਇਹ ਸਿੱਕੇ ਵੀ ਨਿਕਲੇ ਸੀ ਤੇ ਆਹ ਜਿਹੜੇ ਸਿੱਕੇ ਨੇ ਇਹ ਪੁਰਾਤਨ ਸਿੱਕੇ ਨੇ ਜਿਹੜੇ ਕਿ ਉਸ ਸਮਿਆਂ ਵਿੱਚ ਮਿਲਦੇ ਸੀਗੇ, ਜੋ ਕਿ ਆਪਾਂ ਸਿੰਧੂ ਘਾਟੀ ਸੱਭਿਅਤਾ ਵਾਲੇ ਟਾਈਮ ਦੇ ਕਹਿ ਸਕਦੇ ਹਾਂ।
ਅੱਛਾ ਜੀ। ਠੀਕ ਆ
ਤੇ ਇੱਥੋਂ ਦੀਆਂ ਜਿੰਨੀਆਂ ਵੀ ਸ਼ਿਲਾ ਲੇਖ, ਲਿਖਤਾਂ ਜਾਂ ਮੂਰਤੀਆਂ ਜੋ ਵੀ ਇੱਥੋਂ ਮਿਲੀਆਂ ਵਾ, ਜੋ ਪੁਰਾਤੱਤਵ ਵਿਭਾਗ ਦੀ ਟੀਮ ਆਈ ਸੀ, ਜੇ ਵੀ ਸਿੰਘ ਜੀ ਉਹਨਾਂ ਦੇ ਨਾਲ ਆਏ ਸੀ, ਉਹ ਰਿਸਰਚ ਨਾਲ ਨੇ ਕਿਤਾਬ ਜੀ ਵੀ ਛਾਪੀ ਆ ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਇਹ ਨਗਰੀ ਰਾਜੇ ਜਨਕ ਦੀ ਨਗਰੀ ਸੀ, ਇਹਦਾ ਨਾਂ ਉਸ ਸਮੇਂ ਧਾਰਾ ਨਗਰੀ ਸੀਗਾ।
ਜੀ, ਠੀਕ ਆ। ਧਾਰਾ ਨਗਰੀ।
ਹਾਂਜੀ।
ਵੀਰ ਜੀ, ਉਹ ਜਗ੍ਹਾ ਹੈ ਜੇ ਆਪਾਂ ਦੇਖਣਾ ਚਾਹੀਏ, ਦਰਸ਼ਕਾਂ ਨੂੰ ਦਿਖਾਉਣਾ ਚਾਹੀਏ?
ਦੇਖੋ ਜੀ, ਪਿੰਡ ਬਸੇ ਨੂੰ ਵੀ ਜ਼ਿਆਦਾ ਸਮਾਂ ਹੋ ਗਿਆ ਤੇ ਹੁਣ ਪਿੰਡ 'ਚ ਆਬਾਦੀ ਨਾਲ ਉਹ ਸਾਰੀਆਂ ਚੀਜ਼ਾਂ ਕਵਰ ਹੋ ਗਈਆਂ, ਵੀ ਕੋਈ ਵੀ ਸਬੂਤ ਜੋ ਵੀ ਆ ਇੰਟਰਨੈਟ ਤੋਂ ਤਾਂ ਮਿਲ ਸਕਦਾ, ਫੋਟੋਆਂ ਪਿਕਚਰ ਮਿਲਣਗੀਆਂ, ਇੱਦਾਂ ਦੀਆਂ ਚੀਜ਼ਾਂ ਬਸ ਵੀ ਮਤਲਬ ਤੁਹਾਨੂੰ ਕੋਈ।
ਅੱਛਾ ਜੀ। ਅੱਛਾ ਜੀ। ਇੱਕ ਤੁਸੀਂ ਹਲ ਦੀ ਗੱਲ ਕਰਦੇ ਸੀ ਆਫ ਕੈਮਰਾ।
ਹਾਂਜੀ, ਹਲ ਦੀ ਗੱਲ ਇਹ ਸੀਗੀ ਵੀ ਉਸ ਸਮੇਂ ਜਦੋਂ ਉਹਨਾਂ ਨੂੰ ਕਿਹਾ ਗਿਆ ਸੀ ਰਾਜਾ ਜਨਕ ਜੀ ਨੂੰ ਵੀ ਤੁਸੀਂ ਹਲ ਵਾਹੋ ਤੇ ਉੱਥੋਂ ਤੁਹਾਨੂੰ ਵੀ ਸੰਤਾਨ ਪ੍ਰਾਪਤੀ ਹੋਊਗੀ, ਤੇ ਹਲ ਉਹ ਸੋਨੇ ਦਾ ਵਾਹੁਣਾ ਸੀਗਾ।
ਹਾਂ। ਅੱਛਾ ਜੀ।
ਉਹ ਸੋਨੇ ਦਾ ਹਲ ਜਦੋਂ ਵਾਹਿਆ ਸੀਗਾ, ਉਹ ਇਸ ਪਿੰਡ ਇਹੀ ਧਰਤੀ ਆ।
ਉਹ ਇਹੀ ਧਰਤੀ ਆ, ਹਠੂਰ ਪਿੰਡ ਵਾ।
ਹਾਂਜੀ, ਹਠੂਰ ਪਿੰਡ ਆ।
ਅੱਛਾ ਜੀ।
ਤੇ ਉਹ ਜਦੋਂ ਹਲ ਵਾਹਿਆ ਉਹਨਾਂ ਨੇ, ਉਦੋਂ ਮਾਤਾ ਜੀ ਉਸ ਘੜੇ ਚੋਂ ਪ੍ਰਗਟ ਹੋਏ ਸੀ ਤੇ ਪੈਰ ਦਾ ਅੰਗੂਠਾ ਉਹਨਾਂ ਦੇ ਮੂੰਹ 'ਚ ਸੀ।
ਜੀ।
ਉਹ ਆਪਾਂ ਸੁਣਦੇ ਆ ਸਾਰੀ ਕਹਾਣੀ।
ਜੀ ਜੀ ਬਿਲਕੁਲ ਜੀ।
ਤੇ ਉਹ ਇਸ ਪਿੰਡ ਦੇ ਵਿੱਚ ਉਹ ਜਿੰਨਾ ਕਹਿੰਦੇ ਵੀ ਪੁਰਾਣਾ ਖਜ਼ਾਨਾ ਵਾ, ਉਹ ਰਾ- ਰਾਜੇ ਜਨਕ ਤੋਂ ਲੈ ਕੇ ਸੱਤ ਜਨਵਰੀ ਜਿਹਨੂੰ ਇਹ ਥੇ ਹੋਇਆ ਵਾ, ਉਹ ਸਾਰੇ ਦਾ ਸਾਰਾ ਖਜ਼ਾਨਾ ਕਹਿੰਦੇ ਵੀ ਉਸ ਥੇਹ ਦੇ ਵਿੱਚ ਆ, ਜਿਵੇਂ ਲੋਕਾਂ ਦੀ ਮਾਨਤਾ।
ਜੀ। ਅੱਛਾ ਜੀ। ਜੀ।
ਤੇ ਉਹ ਕਹਿੰਦੇ ਵੀ ਜਦੋਂ ਕੋਈ ਸਮਾਂ ਸਤਯੁਗ ਦਾ ਫੇਰ ਆਊਗਾ, ਉਹ ਫੇਰ ਉਸ ਸਮੇਂ ਉਹ ਖਜ਼ਾਨਾ ਆਪਣੇ ਆਪ ਪ੍ਰਗਟ ਹੋਊਗਾ।
ਅੱਛਾ ਜੀ। ਮਤਲਬ ਹਜੇ ਤੱਕ ਵੀ ਖਜ਼ਾਨਾ ਦੱਬਿਆ ਹੋਇਆ ਉੱਥੇ।
ਹਾਂਜੀ, ਲੋਕਾਂ ਦੀ ਮੰਨਤਾ ਇਹ ਆ ਵੀ ਉਸ ਦੇ ਵਿੱਚ ਹੈਗਾ। ਤੇ ਆ ਵਾਕਈ ਕੁਦਰਤੀ ਕਮਾਲ ਦੀ ਗੱਲ ਆ, ਜੇ ਟੀਮ ਹੀ ਇੱਥੇ ਪੁਰਾਤੱਤਵ ਵਿਭਾਗ ਦੀ ਤਾਂ ਆਈ ਸੀ, ਇੱਥੋਂ ਇਹ ਸਿੱਕੇ ਤੇ ਇੱਥੋਂ ਕੁਛ ਖਜ਼ਾਨੇ ਦੇ ਸਰੋਤ ਮਿਲੇ ਸੀ, ਜਿਹਦੇ ਕਰਕੇ ਮਤਲਬ ਇਹ ਪਿੰਡ 'ਚ ਏਡੀ ਵੱਡੀ ਰਿਸਰਚ ਟੀਮ ਆਈ ਤੇ ਕਾਫੀ ਸਮਾਂ ਇੱਥੇ ਰਿਸਰਚ ਚੱਲਦੀ ਰਹੀ।
ਜੀ। ਟੀਮ ਆਈ ਸੀ।
ਤੇ ਉਹਨਾਂ ਨੇ ਇਸ ਪਿੰਡ ਦੀਆਂ ਸ਼ਿਲਾ ਲੇਖਾਂ ਤੇ ਸਿੱਕੇ ਵਗੈਰਾ ਉਹਨਾਂ ਨੇ ਕੱਢ ਕੇ ਇੱਥੋਂ ਦੀ ਚੰਗੀ ਖੋਜਬੀਨ ਕਰਕੇ ਇੱਕ ਪਿੰਡ ਦੇ ਉੱਪਰ ਸਪੈਸ਼ਲ ਕਿਤਾਬ।
ਠੀਕ ਹੈ ਜੀ। ਵੀਰੇ, ਆਪਾਂ ਜਿੱਦਾਂ ਨਾ ਉਧਰ ਬਾਈ ਜੀ ਹੁਣੀ ਬੈਠੇ ਸੀਗੇ, ਉਹਨਾਂ ਤੋਂ ਪਤਾ ਕਰਦੇ ਜਦੋਂ ਜਦੋਂ ਕੋਈ ਵੀ ਬੰਦਾ ਇੱਥੇ ਘਰ ਪੁੱਟਦਾ ਜਾਂ ਧਰਤੀ ਪੁੱਟਦਾ ਖੇਤਾਂ ਦੇ ਵਿੱਚ, ਵਾਕਈ ਕੀ ਲੋਕਾਂ ਨੂੰ ਕਿਸੇ ਟਾਈਮ ਸੋਨੇ ਦੀਆਂ ਗਾਗਰਾਂ ਜਾਂ ਚਾਂਦੀ ਦੇ ਸਿੱਕੇ, ਸੋ ਸਿੱਕੇ ਨਿਕ- ਹਜੇ ਤੱਕ ਵੀ ਨਿਕਲੀ ਜਾਂਦੇ ਆ ਜੀ?
ਹੂੰ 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 ਨਹੀਂ, ਸਿੱਕੇ ਤਾਂ ਬਹੁਤ ਇੱਥੋਂ, ਮਤਲਬ ਪੁਰਾਣੀਆਂ ਚੀਜ਼ਾਂ ਜਾਣੀ ਜਿਵੇਂ ਕਹਿ ਲਓ ਕਿ ਪੁਰਾਣੇ ਬਰਤਨ ਹੋ ਗਏ, ਪੁਰਾਣੀਆਂ ਛੋਟੀਆਂ ਛੋਟੀਆਂ ਮੂਰਤੀਆਂ ਜਾਂ ਕਹਿ ਲਓ ਵੀ ਘੜੇ ਮਟਕੇ ਤਾਂ ਆਮ ਹੀ ਨਿਕਲਦੇ ਆ।
ਹਾਂ, ਨਿਕਲੀ ਜਾਂਦੇ ਹਜੇ ਤੱਕ ਵੀ
ਹਾਂਜੀ, ਨਿਕਲ ਹੀ ਜਾਂਦੇ ਆ। ਜਾਣੀ ਜਦੋਂ ਥੇਹ ਦੀ ਖੁਦਾਈ ਹੁੰਦੀ ਸੀਗੀ ਆ, ਸਾਡੇ ਇੱਥੇ ਗਵਾਂਢੀ ਮੁੰਡਾ ਜਿਹੜਾ ਤੁਹਾਨੂੰ ਪਹਿਲਾਂ ਦੱਸ ਕੇ ਗਿਆ, ਇਹ ਇੱਥੇ ਘਰਾਂ ਦੀ ਦੇੜਾਈ ਦਾ ਕੰਮ ਕਰਦੇ, ਦੇੜਦੇ ਆ ਘਰਾਂ ਨੂੰ, ਤੋੜਦੇ ਆ।
ਜੀ। ਜੀ।
ਉਹ ਪੁਰਾਣੀਆਂ ਇਮਾਰਤਾਂ 'ਚ ਉਹਨਾਂ ਨੂੰ ਕਿਰਪਾਨਾਂ ਪੁਰਾਣੀਆਂ ਅਤੇ ਮਤਲਬ ਜੰਗਾਂ ਯੁੱਧਾਂ ਦਾ ਕੁਛ ਸਮਾਨ, ਸਿੱਕੇ, ਇਹੋ ਜਿਹੀਆਂ ਚੀਜ਼ਾਂ ਜਦੋਂ ਵੀ ਇਹਨਾਂ ਨੇ ਪੁਰਾਣੀਆਂ ਇਮਾਰਤਾਂ ਦੇੜੀਆਂ ਇੱਥੋਂ ਦੀਆਂ ਤਾਂ ਨਿਕਲੀਆਂ ਇਹ ਚੀਜ਼ਾਂ।
ਦੋਸਤੋ, ਅਸੀਂ ਨਾ ਬਾਈ ਜੀ ਹੁਣੀ ਕੈਮਰੇ ਸਾਹਮਣੇ ਨਹੀਂ ਆ ਸਕਦੇ, ਬਟ ਇਹ ਸੱਚਾਈ ਆ, ਇਸ ਪਿੰਡ ਦੇ ਲੋਕ ਧਰਤੀ ਵਿੱਚੋਂ ਜਿੱਥੇ ਘਰ ਬਣੇ ਆ ਸੋਨੇ ਦੀਆਂ ਗਾਗਰਾਂ ਵੀ ਨਿਕਲੀਆਂ।
ਹਾਂਜੀ
ਕਿਸੇ ਨੇ ਇਹ ਆਪਣਾ ਜਾਰੀ ਕਰਤਾ, ਕਿਸੇ ਨੇ ਨਹੀਂ ਕੀਤਾ। ਪਰ ਜਦੋਂ ਓਬਵੀਅਸ ਜਦੋਂ ਕੋਈ ਗੱਲ ਹੁੰਦੀ ਹੈ, ਅਗਲਾ ਬੰਦਾ ਇਹ ਸੋਚਦਾ ਆ ਕਿ ਮੈਂ ਕਿਸੇ ਦੀਆਂ ਗੱਲਾਂ 'ਚ ਜਾਂ ਮੈਂ ਕਿਸੇ ਰੌਲੇ 'ਚ ਨਾ ਆ ਜਾਵਾਂ, ਤੇ ਦੱਸਦੇ ਨਹੀਂ ਹੈਗੇ, ਹਨਾ ਵੀਰੇ?
ਹਾਂਜੀ ਹਾਂਜੀ, ਗੁਪਤ ਗੱਲਾਂ।
ਇਹੀ ਆ ਨਾ ਕਿ ਆਪਾਂ ਕਾਹਤੇ ਕਿਸੇ ਦੇ ਗੁਪਤ ਗੱਲਾਂ ਰੱਖ ਲੈਂਦੇ ਜੇ ਨਿਕਲਦਾ ਵੀ ਹੈਗਾ ਤਾਂ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਬਾਈ ਜੀ ਨਹੀਂ ਹੈਗੇ, ਆਪਾਂ ਗੱਲਬਾਤ ਕਰਦੇ ਆਂ। ਬਸ ਮਾੜਾ ਜਿਹਾ ਮਾਈਕ ਲਾ ਲਓ ਇੱਥੇ। ਅਸੀਂ ਨਾ ਜੀ, ਸਾਨੂੰ ਇਸ ਪਿੰਡ ਦਾ ਪਤਾ ਲੱਗਾ ਸੀਗਾ ਜੀ, ਤੇ ਪਤਾ ਲੱਗਾ ਕਿ ਇਹ ਰਾਜੇ ਜਨਕ ਦਾ ਪਿੰਡ ਹੁੰਦਾ ਸੀਗਾ ਜੀ, ਰਾਜਧਾਨੀ ਆ, ਮਾਤਾ ਸੀਤਾ ਦਾ ਇੱਥੇ ਜਨਮ ਹੋਇਆ।
ਹਾਂਜੀ ਹਾਂਜੀ ਹਾਂਜੀ, ਰਾਜਧਾਨੀ ਆ। ਹਾਂਜੀ ਹਾਂਜੀ ਹਾਂਜੀ।
ਇਹ ਵਾਕਈ ਗੱਲਾਂ ਸੱਚ ਵਾ ਕਿ ਲੋਕਾਂ ਨੂੰ ਹਜੇ ਤੱਕ ਵੀ ਸੋਨਾ ਨਿਕਲਦਾ ਜਦੋਂ ਪੱਟਦੇ ਆ ਧਰਤੀਆਂ ਦੇ ਵਿੱਚੋਂ?
ਇਹ ਜੀ ਕਿਸੇ ਨੂੰ ਹਲੇ ਤਾਈਂ ਪਤਾ ਨਹੀਂ ਲੱਗਿਆ ਵੀ ਸੋਨਾ ਕਿਹਦੇ ਹੱਥ ਲੱਗਿਆ।
ਹਾਂ, ਲੋਕ ਦੱਸਦੇ ਨਹੀਂ
ਜਾਣੀ ਦੱਸਦੇ ਨਹੀਂ ਵਿੱਚ ਜਿਹੜੇ ਮੇਰੀ ਬਵੰਜਾ ਤਰਵੰਜਾ ਸਾਲ ਦੀ ਉਮਰ ਹੋ ਗਈ,
ਜੀ।
ਆਹ ਕੁਛ ਵੀ ਨਹੀਂ ਸੀ ਇੱਥੇ।
ਠੀਕ ਆ
ਇੱਥੇ ਸਿਰਫ ਵੱਟੀਆਂ ਹੁੰਦੀਆਂ ਸੀਗੀਆਂ ਤੇ ਅਸੀਂ ਇੱਥੇ ਇੰਨਾ ਕੁ ਗੁੜ ਮੱਥਾ ਟੇਕਦੇ ਹੁੰਦੇ ਸੀ ਤੇ ਇੱਟ ਲੈ ਜਾਂਦੇ ਸੀ।
ਜੀ।
ਇੱਥੇ ਅਸੀਂ ਐਂ ਚੱਕ ਜਦੋਂ ਰੁਪਈਆ ਛੱਡਦੇ ਸੀ, ਅਸੀਂ ਜਿੰਨੇ ਜਵਾਕ ਸੀ ਹੇਠ ਉੱਤੇ ਤੇ ਡਿੱਗ ਕੇ ਜਾਣੀ ਖਾ ਜਾਂਦੇ ਸੀ ਚੱਕ ਕੇ।
ਜੀ, ਠੀਕ ਆ,
ਜੇ ਕਿਸੇ ਨੇ ਸਾਨੂੰ ਪਤਾਸੇ ਲੈਣ ਭੇਜਣਾ ਸੀ, ਉਹ ਤਾਂ ਪੈਸੇ ਲੈ ਕੇ ਨਹੀਂ ਸੀ ਮੁੜਦੇ ਹੁੰਦੇ, ਦਸਾਂ ਪੰਜੇ ਹੁੰਦੇ ਸੀ ਅੱਗੇ।
ਠੀਕ ਆ, ਠੀਕ ਆ।
ਤੇ ਆਹ ਜਿਹੜਾ ਥੇ ਆ, ਅਸੀਂ ਜਾਣੀ ਪੰਦਰਾਂ ਫੁੱਟ ਚੱਕਤਾ, ਵੀਹ ਫੁੱਟ ਇਹ
ਚੱਕ ਤਾਂ ਮਤਲਬ ਪੱਟਤਾ।
ਹਾਂ ਪੱਟਤਾ, ਮਿੱਟੀ ਚੱਕ ਲਈ ਇੱਥੋਂ ਚੱਕ ਕੇ, ਜਾਣੀ ਉੱਥੇ ਸਾਡੇ ਗਊਸ਼ਾਲਾ ਬਣੀ ਸੀ, ਉਹ ਉਹ ਛੱਪੜ 'ਚ ਪਾ ਤੀ।
ਠੀਕ ਆ।
ਉੱਥੋਂ ਜਦੋਂ ਅਸੀਂ ਸਾਨੂੰ ਵੀ ਕਿਸੇ ਨੇ ਕਿਹਾ ਵੀ ਇੱਥੇ ਧਨ ਵੀ ਹਲ ਤੇ ਪੰਜਾਲੀ ਆ ਸੋਨੇ ਦੀ, ਰਾਜਾ ਜਨਕ ਦੀ ਸੀ ਤੇ ਜੇਠੇ ਪੁੱਤ ਦਾ ਸਿਰ ਮੰਗਦਾ।
ਜਿਹੜੀ ਰਾਜਾ ਜਨਕ ਜੀ ਦੀ ਸੀਗੀ। ਅੱਛਾ ਜੀ,
ਅਸੀਂ ਆਖਿਆ ਵੀ ਜਿੱਦੇ ਅਸੀਂ ਖੱਡਾ ਲਾਇਆ, ਜ਼ਿਮੀਂਦਾਰਾਂ ਨੇ ਪੌਣੇ ਦੋ ਕਿੱਲੇ ਬੈ ਲੈ ਲਏ ਥੇ ਵਾਲੇ।
ਅੱਛਾ ਜੀ,
ਜਿੱਦੇ ਅਸੀਂ ਖੱਡਾ ਲਾਇਆ ਇੱਥੇ ਤੇ ਉਹ ਕਹਿੰਦੇ ਵੀ ਇੱਥੋਂ ਚੱਕਣਾ। ਅਸੀਂ ਆਖਿਆ ਯਾਰ ਇੱਥੇ ਤਾਂ ਸਿਰ ਮੰਗਦੇ ਆ ਵੀ, ਕਹਿੰਦਾ ਨਹੀਂ ਯਾਰ ਤੁਸੀਂ ਲਾਓ।
ਅੱਛਾ
ਤੁਸੀਂ ਅਸੀਂ ਖੱਡਾ ਲਾਤਾ। ਉਹਨਾਂ ਟਾਈਮ ਹੁਣ ਤਾਂ ਮਸ਼ੀਨਾਂ ਮਿੱਟੀ ਭਰਨ ਵਾਲੀਆਂ, ਉਦੋਂ ਐ ਖੱਡੇ ਨਾ ਲਾ ਕੇ ਐਂ ਤੇ ਮੁੜ ਕੇ ਟਰੈਕਟਰ ਉੱਤੋਂ ਦੀ ਚੜਾ ਕੇ ਟਰਾਲੀ ਭਰਦੇ ਹੁੰਦੇ।
ਜੀ, ਬਿਲਕੁਲ।
ਅਸੀਂ ਜਦੋਂ ਚਲੇ ਗਏ ਪੰਦਰਾਂ ਵੀਹ ਫੁੱਟ ਥੱਲੇ, ਫੇਰ ਤਾਹਾਂ ਤੋਂ ਚੱਕਦੇ ਤੇ ਥੱਲੇ ਕਬਰਾਂ ਆ ਗਈਆਂ।
ਹਾਂਜੀ। ਅੱਛਾ।
ਇਹ ਮੁਸਲਮਾਨਾਂ ਦੀਆਂ ਕਬਰਾਂ, ਇਹ ਜਿਹੜਾ ਇਹ ਪਿੰਡ ਨੀਗਾ, ਕਬਰਾਂ ਟੂਟੀਆਂ ਜਿਹੀਆਂ ਵਾਲੇ ਤੌੜੇ, ਉਹ ਜਿਹੜੇ ਸਰਾਣੇ ਦੱਬਦੇ ਹੁੰਦੇ ਸੀ ਮੁਸਲਮਾਨਾਂ ਦੇ, ਉਹ ਉਹ ਨਿਕਲੇ।
ਅੱਛਾ, ਠੀਕ ਆ। ਜੀ।
ਇੱਕ ਸਾਡੇ ਕੋਲ ਫਿਰ ਇਹਨਾਂ ਦਾ ਘੁਮਿਆਰ ਆਇਆ ਪਰਜਾਪਤ, ਉਹ ਕਹਿੰਦਾ ਵੀ ਇਹ ਤੁਸੀਂ ਇਕੱਠੇ ਨਾ ਕਰੀ ਜਾਓ, ਵੀ ਇਹ ਤਾਂ ਅਸੀਂ ਇੱਥੇ ਸ਼ੋਰਾ ਕੱਢਦੇ ਹੁੰਦੇ ਹਾਂ, ਵੀ ਇਹ ਤਾਂ ਮੁਸਲਮਾਨ ਦੇ ਰੁਪਈਆ ਮੂੰਹ 'ਤੇ ਦੇ ਕੇ ਅਤੇ ਪਾਣੀ ਭਰ ਕੇ ਸਿਰ ਦੇ ਥੱਲੇ ਦੱਬ ਦਿੰਦੇ ਸੀ, ਵੀ ਜਦੋਂ ਮਰਦਾ ਹੁੰਦਾ ਸੀ ਅਤੇ ਵੀ ਸੰਸਕਾਰ ਨਹੀਂ ਸੀ ਕਰਦੇ ਹੁੰਦੇ, ਵੀ ਐਂ ਦੱਬ ਦਿੰਦੇ।
ਅੱਛਾ ਜੀ। ਠੀਕ ਆ।
ਫਿਰ ਐਡੇ ਐਡੇ ਸਿਰ ਨਿਕਲੇ ਥੱਲੇ।
ਅੱਛਾ ਜੀ।
ਹਾਂ, ਉਵੇਂ ਹੀ ਵਾਲ ਜਿਵੇਂ ਆ ਤੇਰੇ ਸਿਰ 'ਤੇ ਐਂ ਵਾਲ ਗਲਦੇ ਨਹੀਂ ਹੁੰਦੇ ਛੇਤੀ।
ਅੱਛਾ ਜੀ।
ਅਸੀਂ ਆਖਿਆ ਵੀ ਵਾਕਈ ਇਹ ਗੱਲ ਆ। ਅਤੇ ਸਵਾਹ ਜਿਹੜੀ ਆਪਣੀ ਹੁਣ ਜਿਵੇਂ ਕਬਰਾਂ ਦੀ ਹੁੰਦੀ ਆ, ਇਹ ਪੋਲੀ ਹੁੰਦੀ ਆ ਇਹ।
ਹਾਂ। ਬਿਲਕੁਲ।
ਇਹ ਤੁਰਿਆ ਜਾਂਦਾ ਟਰੈਕਟਰ ਬਹਿ ਜਾਂਦਾ ਸੀ ਊਂ ਹੀ ਸਲਿੱਪ ਮਾਰ ਕੇ।
ਅੱਛਾ।
ਜੇ ਥੱਲੇ ਹੁਣ ਮਿੱਟੀ ਹੋਵੇ ਤਾਂ ਟਾਇਰ ਖੜ੍ਹੇ, ਹਾਂ, ਉਹ ਤਾਂ ਸਵਾਹ ਨਾਲ ਫਿਰ ਥੱਲੇ ਬਹਿ ਜਾਂਦਾ ਸੀ।
ਖੜੇ ਬਿਲਕੁਲ। ਠੀਕ ਆ।
ਹਾਂ, ਇੱਥੇ ਤਾਂ ਇਹੋ ਜਿਹੀਆਂ ਗੱਲਾਂ ਬਾਤਾਂ ਜੀ, ਤਿੰਨ ਸੌ ਸੱਠ ਜਗ੍ਹਾ ਇੱਥੇ
ਅੱਛਾ।
ਇਹ ਪੀਰਾਂ ਦੀਆਂ, ਜਾਣੀ ਹੁਣ ਨਾ ਇਹ ਅਮਰ ਹੋਈਆਂ।
ਠੀਕ ਆ। ਠੀਕ ਆ।
ਜਿਵੇਂ ਮੰਨ ਲਓ ਵੀ ਉਹ ਕਬਰ ਆ, ਉਹਦਾ ਪਤਾ ਹੀ ਨਹੀਂ ਸੀ ਕਿਸੇ ਨੂੰ, ਉੱਤੋਂ ਦੀ ਲੰਘੀ ਜਾਂਦੇ ਸੀ।
ਬਿਲਕੁਲ।
ਫਿਰ ਜਦੋਂ ਹੌਲੀ ਹੌਲੀ ਠੋਕਰਾਂ ਲੱਗੀਆਂ, ਜਿਵੇਂ ਉਹ ਗਿਆਰ੍ਹਵੀਂ ਵਾਲਾ ਬਾਬਾ ਪੀਰ ਆ, ਇੱਧਰੋਂ ਉੱਥੇ ਇੱਕ ਵਿਚਾਲੇ ਜਿਹਾ।
ਜੀ। ਲੋ ਦੋਸਤੋ, ਦੂਸਰੀ ਜਗ੍ਹਾ ਆ ਗਏ ਸੀਗੇ ਭਾਈ ਉਹਨਾਂ ਦੇ ਘਰ ਤੋਂ ਪਹਿਲਾਂ। ਪਹਿਲਾਂ ਤਾਂ ਮੈਂ ਤੁਹਾਨੂੰ ਕਹੂੰਗਾ ਆਹ ਦੇਖੋ ਜੀ, ਹੱਥੀਂ ਕੰਮ ਕਰਦੇ ਆ ਜਿਹੜੇ ਆ ਤੁਹਾਡੇ ਬਰਤਨ ਭਰਦੇ ਆ ਮਾਲਵੇ ਦੇ ਵਿੱਚ। ਭਾਜੀ ਵਧੀਆ, ਪਹਿਲੀ ਵਾਰੀ ਚੀਜ਼ ਦੇਖ ਰਿਹਾ ਮੈਂ ਇਹ। ਤੇ ਭਾਜੀ ਨਮਸਕਾਰ ਜੀ।
ਨਮਸਕਾਰ ਜੀ।
ਸਾਨੂੰ ਨਾ ਪਤਾ ਲੱਗਾ ਸੀ ਪਿੰਡ ਹਠੂਰ ਦੇ ਵਿੱਚ ਰਾਜਾ ਜਨਕ ਜੀ ਦੀ ਨਗਰੀ ਸੀ ਇਹ, ਕਿ ਸੀਤਾ ਮਈਆ ਦਾ ਜਨਮ ਹੋਇਆ ਸੀਗਾ।
ਹਾਂਜੀ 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 ਹਾਂਜੀ।
ਭਾਜੀ ਕੀ ਕੋਈ ਅੰਸ਼ ਮਿਲੇ ਸੀ ਜਾਂ ਕੀ ਸੱਚਾਈ ਹੈ ਇਸ ਹਿਸਟਰੀ ਦੇ ਵਿੱਚ?
ਅੰਸ਼ ਤਾਂ ਹੈ ਨਹੀਂ ਜੀ, ਅੱਠ ਵਾਰ ਕਰਕੇ ਪਿਆ ਠੂਰ ਥੇ ਹੋਇਆ ਵਾ ਅੱਠ ਵਾਰ।
ਅੱਛਾ ਜੀ। ਸੱਤ ਤੋਂ ਅੱਠ ਵਾਰ।
ਹਾਂ, ਫੇਰ ਠੂਰ ਨਾ ਪਿਆ ਇਹਦਾ।
ਅੱਛਾ ਜੀ।
ਹਾਂਜੀ ਹਾਂਜੀ, ਤਾਂ ਠੂਰ ਕਹਿੰਦੇ ਅੱਠ ਵਾਰ ਕਰਕੇ ਆ ਤਾਂ ਕਰਕੇ।
ਠੀਕ ਹੈ। ਠੀਕ ਹੈ ਜੀ।
ਤਾਂ ਜੀ ਦੱਸਦੇ ਆ ਜਦੋਂ ਜਨਕ ਨੇ ਹਲ ਵਾਹਿਆ ਤੇ ਘੜਾ ਦੇ ਥੱਲੇ ਧਰਤੀ 'ਚ ਦੱਬਿਆ ਹੋਇਆ ਸੀ ਜਿਹਦੇ ਸੀਤਾ ਮਾਂ ਸੀਗੀ, ਤੇ ਉਹ ਘੜਾ ਕੱਢ ਕੇ ਦੇਖਣ ਲੱਗੇ ਤੇ ਉਹਦੇ ਵਿੱਚ ਸੀਤਾ ਸੀਗੀ।
ਜੀ।
ਫਿਰ ਸੀਤਾ ਕੱਢਦੇ ਸਾਰ ਹੀ ਕਹਿੰਦੇ ਮੀਂਹ ਪੈਣ ਵਰਨ ਵਰਨ ਲੱਗ ਗਿਆ ਛੇਤੀ ਕਹਿੰਦਾ, ਫਿਰ ਹਰਿਆਲੀ ਹਰਿਆਲੀ ਹੋ ਗਈ ਸੀਗੀ ਤਾਂ।
ਜੀ। ਠੀਕ ਹੈ ਜੀ। ਮਤਲਬ ਇਹ ਉਹ- ਉਹੀ ਪਿੰਡ ਵਾ ਇਹ।
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਸੀਤਾ ਨਾ ਸੀਤਾ ਵੀ ਤਾਂ ਹੀ ਰੱਖਿਆ, ਸੀਤਲ ਹੋ ਗਏ ਸੀਗੇ ਜਲ ਨਾਲ ਸਭ ਕੁਛ ਕਰਕੇ ਫਿਰ ਇਹਦਾ ਨਾਂ ਸੀਤਾ ਰੱਖਿਆ ਸੀਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜਨਕ ਦੇ ਕੋਈ ਬੱਚੇ ਨਹੀਂ ਤੇ ਤਿੰਨ ਲੜਕੀਆਂ ਫਿਰ ਹੋਈਆਂ ਨੇ।
ਅੱਛਾ ਜੀ।
ਹਾਂ, ਸਭ ਤੋਂ ਵੱਡੀ ਸੀਤਾ ਹੀ ਸੀਗੀ, ਉਹ ਤੋਂ ਬਾਅਦ ਹੋਈਆਂ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ ਬਾਕੀ ਇੱਥੇ ਜਿਹੜਾ ਅੰਸ਼ ਹੈਗਾ ਉਹ ਤਾਂ ਥੇ ਦੇ ਵਿੱਚ ਹੀ ਦਫਨ ਹੋਏ ਹੋਏ ਨਾ।
ਮਤਲਬ ਥੇ ਦੇ ਵਿੱਚ ਕਹਿੰਦੇ ਸੋਨੇ ਚਾਂਦੀ ਦੀਆਂ ਮੂਰਤੀਆਂ ਵੀ ਨਿਕਲਦੀਆਂ ਰਹੀਆਂ, ਸਿੱਕੇ ਵੀ ਨਿਕਲਦੇ ਰਹੇ ਆ।
ਹਾਂ, ਦੇਖ ਸੁਣਿਆ ਤਾਂ ਬਜ਼ੁਰਗ ਬਜ਼ੁਰਗਾਂ ਤੋਂ ਤਾਂ ਆਹੀ ਸੁਣਿਆ, ਕਹਿੰਦਾ ਹੈਗੇ ਸੀਗੇ ਵਿੱਚ ਇਹਦੇ ਸਾਰਾ ਕੁਛ ਸੀਗਾ।
ਅੱਛਾ ਜੀ, ਠੀਕ ਆ,
ਜਾਣੇ ਨਿਉਆਂ ਤਾਂ ਅਸੀਂ ਵੀ ਕੱਢਦੇ ਰਹੇ, ਨਿਉ ਘਰਾਂ ਦੀਆਂ ਨਿਉਆਂ ਤਾਂ ਥੱਲੇ ਤਾਂ ਡੂੰਘੀਆਂ ਬਹੁਤ ਨਿਕਲੀਆਂ।
ਠੀਕ ਆ।
ਹਾਂਜੀ, ਥੇ ਪੜਦੇ ਸੀ ਉਦੋਂ ਨਿਉ ਨਿਕਲਦੀ ਸੀ ਘਰਾਂ ਦੀ, ਜਿਵੇਂ ਕਰਕੇ ਵੀ ਪਿੰਡ ਘੜੇ ਨਿਕਲਦੇ ਸੀ ਬਹੁਤ ਜ਼ਿਆਦੇ।
ਅੱਛਾ ਜੀ। ਘੜੇ ਉਹ ਕਿਹੜੇ ਘੜੇ ਹੁੰਦੇ ਸੀਗੇ ਜੀ?
ਘੜੇ ਆ ਮਿੱਟੀ ਦੇ ਹੀ ਹੁੰਦੇ ਸੀ ਜੀ।
ਅੱਛਾ ਜੀ।
ਹਾਂ, ਪੁਰਾਣੇ ਜਿਹੇ ਹੌਲੇ ਹੋ ਨਾ ਕੁਛ ਨੀ ਨਿਕਲਿਆ ਉਹਨਾਂ 'ਚ ਤਾਂ, ਖਾਲੀ ਘੜੇ ਜਿਵੇਂ ਦੱਬੇ ਗਏ ਦੱਬੇ ਗਏ ਬਸ।
ਉਹਨਾਂ 'ਚੋਂ ਕੁਝ ਨਿਕਲਦਾ ਵੀ ਰਿਹਾ? ਅੱਛਾ ਜੀ।
ਹਾਂਜੀ, ਇਸ ਤਰ੍ਹਾਂ ਇਹ ਜੀ ਬਰਾਦਰੀ ਕਿਹੜੀ ਨਹੀਂ ਜਿਹੜੀ ਇੱਥੇ ਰਹਿੰਦੀ ਨਾ ਉਹ ਠੂਰ 'ਚ।
ਇਹ ਭਾਜੀ ਕੀ ਆ ਜੀ?
ਇਹ ਬਾਈ ਜੀ ਜਦੋਂ ਅਸੀਂ
ਆਇਓ ਇੱਧਰ ਆਜੋ, ਮਾੜਾ ਜਿਹਾ ਆਜੋ ਭਾਈ, ਆ ਜਾਓ। ਆ ਫੜ ਲਓ ਮਾਈਕ ਹੱਥ 'ਚ।
ਇਹ ਇੱਟਾਂ ਦੇ ਘਰ ਬਣਦੇ ਸੀ ਨਾ ਪਹਿਲਾਂ।
ਹਾਂ, ਇੱਟਾਂ ਨੇ ਜੀ।
ਹਾਂਜੀ
ਇਹ ਜੀ ਜਦੋਂ ਅਸੀਂ ਜਾਣੀ ਕਿ ਛੋਟੇ ਹੁੰਦੇ ਸੀ ਤਕਰੀਬਨ, ਜਿਹੜਾ ਸਾਡਾ ਪਿੰਡ ਥੇ ਹੋਇਆ ਹੋਇਆ ਸੀ, ਉੱਥੇ ਜਾਣੀ ਕਿ ਸਾਡੇ ਕੋਲ ਵੀ ਇੰਨੇ ਜਾਣੀ ਕਿ ਘਰ ਘੁਰ ਪਾਉਣ ਵਾਸਤੇ ਹੈ ਨਹੀਂ ਸੀ।
ਹਾਂਜੀ ਜੀ ਜੀ
ਜਦੋਂ ਅਸੀਂ ਇਹ ਥੇ ਦੀ ਖੁਦਾਈ ਕੀਤੀ, ਇਹ ਨਿਉਂ ਚੋਂ ਇੱਟਾਂ ਨਿਕਲਦੀਆਂ ਸੀ।
ਹਾਂਜੀ। ਇਹ ਵਾਲੀਆਂ?
ਹਾਂ, ਇਹ ਇੱਟ ਦੇ ਹਿਸਾਬ ਨਾਲ ਅੱਜ ਤੋਂ ਇਹ ਘੱਟ ਤੋਂ ਘੱਟ ਚਾਰ ਪੰਜ ਸੌ ਸਾਲ ਪੁਰਾਣੀ ਇੱਟ ਹੈ।
ਅੱਛਾ ਜੀ। ਠੀਕ ਆ
ਇਹ ਜਿੰਨੀ ਕਿ ਜਾਣੀ ਕਿ ਅਸੀਂ ਖੁਦਾਈ ਕਰਦੇ ਰਹੇ, ਥੱਲੇ ਤੱਕ ਜਾਂਦੇ ਰਹੇ, ਉਵੇਂ ਜਾਣੀ ਕਿ ਠੂਰ ਜਿਵੇਂ ਗਰਕ ਗਿਆ ਸੀਗਾ, ਉਵੇਂ ਮਕਾਨ ਸਾਨੂੰ ਜਾਣੀ ਕਿ ਥੱਲੇ ਤੋਂ ਥੱਲੇ।
ਜੀ। ਭਾਜੀ ਕਹਿੰਦੇ ਇਹ ਪਿੰਡ ਉੱਪਰਲਾ ਪਿੰਡ ਥੱਲੇ ਚਲ ਜਾਂਦਾ ਸੀ, ਇਦਾਂ ਹੁੰਦਾ ਸੀਗਾ ਜੀ?
ਹਾਂ ਜੀ, ਇਹ ਬਣ ਜਾਂਦਾ ਸਾਰਾ ਕਰਕੇ।
ਮਤਲਬ ਹੋ ਜਾਂਦਾ ਸੀਗਾ ਕਿ ਮਤਲਬ ਪਲਟਦਾ ਰਿਹਾ ਪਿੰਡ ਇਹ।
ਹਾਂ ਜੀ, ਪਲਟਦਾ ਰਿਹਾ ਇੱਟਾਂ ਬਾਅਦ।
ਇਹ ਪੁਰਾਣੀਆਂ ਆ। ਵੀਰ ਜੀ ਇੱਕ ਗੱਲ ਮੈਂ ਹੋਰ ਪੁੱਛਣਾ ਚਾਹੁੰਦਾ, ਤੁਸੀਂ ਵੀ ਸਾਨੂੰ ਦੱਸ ਦਿਓ ਕਿ ਰਾਜਾ ਜਨਕ ਜੀ ਦਾ ਕੀ ਇਤਿਹਾਸ ਆ ਇੱਥੇ,
ਰਾਜਾ ਜਨਕ ਜੀ ਦਾ ਜੀ ਦੇਖੋ ਜੀ, ਅਸੀਂ ਤਾਂ ਜਾਣੀ ਕਿ ਬਜ਼ੁਰਗਾਂ ਤੋਂ ਹੀ ਸੁਣਦੇ ਹਾਂ।
ਜੋ ਵੀ ਸੁਣਿਆ। ਹਾਂਜੀ
ਹਾਂ, ਜਿਹੜੇ ਸਾਡੇ ਜਾਣੀ ਕਿ ਕਹਿਣ ਦਾ ਮਤਲਬ ਸਾਡਾ ਨਾਨਾ ਜੀ ਸੀਗੇ, ਅਸੀਂ ਤਾਂ ਛੋਟੇ ਹਾਂ, ਕਹਿਣ ਦਾ ਮਤਲਬ ਉਹ ਦੱਸਦੇ ਹੁੰਦੇ ਸੀਗੇ ਜਾਣੀ ਕਿ ਵੀ ਰਾਜਾ ਜ- ਇੱਥੋਂ ਜੀ ਜਿਹੜੇ ਠੂਰ ਦੇ ਵਿੱਚ ਵੀ ਜਾਣੀ ਕਿ ਕੋਈ ਦਰਿਆ ਲੰਘਦੇ ਹੁੰਦੇ ਸੀ ਇੱਥੋਂ ਠੂਰ ਦੇ ਵਿੱਚ ਦੀ ਵੀ ਦਰਿਆ ਲੰਘਦੇ।
ਜੀ ਜੀ ਅੱਛਾ ਜੀ।
ਹੁਣ ਤਾਂ ਜਾਣੀ ਕਿ ਕਹਿਣ ਦਾ ਮਤਲਬ ਆਸੇ ਪਾਸੇ ਜਿੰਨੇ ਵੀ ਜਾਣੀ ਕਿ ਖੇਤ ਕਿਆਰੇ ਬਣ ਗਏ ਜਾਣੀ ਕਿ ਕਹਿਣ ਦਾ ਮਤਲਬ ਰਾਜਾ ਜਨਕ ਜਿਹੜਾ ਸੀਗਾ, ਕਹਿੰਦੇ ਵੀ ਆਹ ਜਿਹੜਾ ਵਸਿੰਦਾ ਬਾਬਾ ਜੀ, ਪੀਰ ਬਾਬਾ ਰਾਏ ਫਿਰੋਜ਼ ਦੀ, ਇੱਥੋਂ ਦੇ ਹੇਰ ਫੇਰ ਜਾਂਦੇ ਹੁੰਦੇ ਸੀ, ਜਾਣੀ ਕਿ ਫੇਰਾ ਦਰਸ਼ਨ ਕਰਕੇ ਜਾਂਦੇ, ਬਨਵਾਸ ਕੱਟਦੇ ਹੁੰਦੇ ਸੀ ਜਾਣੀ ਕਿ ਇੱਥੋਂ ਜਾ ਕੇ।
ਬਿਲ ਬਿਲਕੁਲ ਜੀ। ਹਾਂ ਜੀ, ਠੀਕ ਆ। ਠੀਕ ਆ।
ਘੜੇ ਦੇ ਵਿੱਚ ਜਾਣੀ ਕਿ ਨਿਕਲੀ ਆ, ਖੇਤੀ ਕਰ ਰਹੇ ਸੀਗੇ।
ਜੋ ਨਿਕ- ਨਿਕਲੇ। ਹਾਂਜੀ। ਹਾਂਜੀ।
ਖੇਤੀ ਕਰਦੇ ਤੋਂ ਜਾਣੀ ਕਿ ਠੂਰ ਦੇ ਵਿੱਚ ਜਾਣੀ ਕਿ ਹਰੇਕ ਸਾਲ ਕਾਲ ਪੈਂਦਾ ਸੀ।
ਅੱਛਾ ਜੀ।
ਪਿੰਡ ਹਠੂਰ ਦੇ ਵਿੱਚ ਹਰੇਕ ਸਾਲ ਕਾਲ ਪੈਂਦਾ ਕਰਕੇ ਜਾਣੀ ਕਿ ਇੱਥੇ ਜਾਣੀ ਕਿ ਜਿਹੜਾ ਇੱਕ ਪਿੰਡ ਸੀਗਾ, ਪਿੰਡ ਕਹਿਣ ਦਾ ਮਤਲਬ ਇਹ ਵੀ ਥੋੜ੍ਹਾ ਬਹੁਤਾ ਹੀ ਪਿੰਡ ਹੁੰਦਾ ਸੀਗਾ, ਇੰਨੀ ਬਸੋਂ ਤਾਂ ਹੁੰਦੀ ਨਹੀਂ ਸੀਗੀ। ਵੈਸੇ ਉਜਾੜ ਪਿਆ ਸੀ, ਕਹਿਣ ਦਾ ਮਤਲਬ ਜਿੰਨਾ ਕੁ ਪਿੰਡ ਬਣਦਾ ਸੀ ਓਨਾ ਕੁ ਕਰਕੇ ਜਾਂਦਾ ਸੀਗਾ।
ਠੀਕ ਆ। ਠੀਕ ਆ ਜੀ।
ਠੀਕ ਆ ਜੀ। ਜਦੋਂ ਜਾਣੀ ਕਿ ਆਹ ਸੀਤਾ ਮਾਤਾ ਜੀ ਘੜੇ ਚੋਂ ਪ੍ਰਗਟ ਕੀਤੀ ਆ, ਜਦੋਂ ਜਲ ਦਾ ਛਿੱਟਾ ਦਿੱਤਾ ਸੀਗਾ ਇਹਨਾਂ ਨੇ, ਤਾਂ ਨਾਲ ਦੀ ਨਾਲ ਹੀ ਜਾਣੀ ਕਿ ਖੇਤ ਜਿਹੜੇ ਆਪਣੇ ਆਹ ਕਿਆਰੇ ਸੀ ਜਾਣੀ ਕਿ ਇਹ ਹਰਿਆਲੀ ਦੇ ਵਿੱਚ ਹੀ ਆਉਣ ਲੱਗੇ।
ਜੀ, ਜੀ ਆਉਣ ਲੱਗ ਗਏ ਸੀਗੇ। ਅੱਛਾ ਸੀ।
ਹਾਂ, ਇਹ ਅੱਠਵੀਂ ਵਾਰ ਜਾਣੀ ਕਿ ਸਾਡਾ ਪਿੰਡ ਹਠੂਰ ਵਸਿਆ ਗਿਆ।
ਮਤਲਬ ਇਹ- ਇਹ ਗੱਲ ਸੱਚ ਵਾ ਕਿ ਸੀਤਾ ਮਈਆ ਦਾ ਇੱਥੇ ਜਨਮ ਹੋਇਆ ਹਨਾ, ਤੇ ਇੱਥੇ ਜਨਮ ਹੋਇਆ ਤੇ ਇੱਥੇ ਦੇ ਰਾਜਾ ਜਨਕ ਜੀ ਸੀਗੇ, ਤੇ ਉਹਨਾਂ ਦਾ ਭਾਜੀ ਕੋਈ ਮਹਿਲ ਵਗੈਰਾ ਸਭ ਧਰਤੀ 'ਚ ਹੋ ਗਿਆ ਜੀ, ਦਫਨ ਹੋ ਗਿਆ।
ਹਾਂ, ਇੱਥੋਂ ਜਾਣੀ ਕਿ ਹਾਂ ਰਾਜਾ ਜਨਕ। ਬਾਈ ਜੀ, ਇਹ ਜਾਣੀ ਕਿ ਵਿਰਾਸਤ ਇੰਨੀ ਜ਼ਿਆਦਾ, ਜਿਹੜਾ ਸਾਡਾ ਜਿਹੜਾ ਥੇ ਸੀ, ਥੇ ਦੇ ਵਿੱਚ ਜਾਣੀ ਕਿ ਅੱਜ ਤੋਂ ਜਾਣੀ ਕਿ ਤੀਹ ਤੀਹ ਫੁੱਟ ਉੱਚਾ ਥੇ ਸੀ,
ਹਾਂਜੀ। ਉਹ ਸਾਰਾ ਮਤਲਬ ਪਲਟੀ ਮਾਰ ਜਾਂਦਾ ਸੀ।
ਪਲਟੀ ਮਾਰ ਗਿਆ। ਹੁਣ ਜੇ ਇਸ ਟਾਈਮ ਜਾਣੀ ਕਿ ਸਾਡੇ ਥੇ ਤਾਂ ਜਾਣੀ ਕਿ ਖਤਮ ਹੀ ਹੋ ਚੁੱਕਿਆ, ਕੁਛ ਚੀਜ਼ਾਂ ਜਾਣੀ ਕਿ ਥੇ ਦੀਆਂ ਨਿਸ਼ਾਨੀਆਂ ਹਜੇ ਵੀ ਹੈਗੀਆਂ ਨੇ ਜੇ ਦੇਖਿਆ ਜਾਵੇ।
ਅੱਛਾ ਜੀ। ਜੀ। ਠੀਕ ਆ। ਕਹਿੰਦੇ ਜਦੋਂ ਥੇ ਪੱਟਦੇ ਥੱਲਿਓਂ ਅ, ਉਹ ਨਿਕਲਦੀਆਂ ਸੀ ਅਸਥੀਆਂ ਨਾ, ਜਾਂ ਕਹਿੰਦੇ ਹੱਡ ਨਿਕਲਦੇ ਸੀਗੇ।
ਅਸਥੀਆਂ ਨਿਕਲਦੀਆਂ ਸੀ।
ਹੱਡ ਨਿਕਲਦੇ।
ਬਾਕੀ ਜਦੋਂ ਕੋਈ ਵੀ ਖੁਦਾਈ ਕਰਦਾ ਸੀਗਾ ਜਾਣੀ ਕਿ ਥੇ ਦੇ ਵਿੱਚੋਂ ਜ਼ਿਆਦਾਤਰ ਤਾਂ ਜਿਹੜੇ ਮਕਾਨ ਸੀ ਉਹ ਨਿਕਲਦੇ ਸੀ, ਨਿਉਆਂ ਨਿਕਲਦੀਆਂ ਸੀ।
ਅੱਛਾ ਜੀ। ਨਿਉ ਨਿਕਲਦੀਆਂ।
ਉੱਥੋਂ ਪਤਾ ਲੱਗਦਾ ਸੀ ਕਿ ਵੀ ਠੂਰਜ ਦੇ ਵਿੱਚ ਜਾਣੀ ਕਿ ਇੱਥੇ ਗਰਕ ਹੋਇਆ ਪਿਆ।
ਠੀਕ ਹੈ
ਫਿਰ ਜ਼ਿਆਦਾਤਰ ਤਾਂ ਜੋ ਲੋਕ ਜਾਣੀ ਕਿ ਜਿਵੇਂ ਆਪਾਂ ਪਹਿਲਾਂ ਜਾਣੀ ਕਿ ਮੁਸਲਮਾਨ ਭਾਈਚਾਰੇ ਦੇ ਲੋਕ ਸੀਗੇ, ਜਾਣੀ ਕਿ ਕਹਿਣ ਦਾ ਮਤਲਬ ਜਿਵੇਂ ਆਪਾਂ ਦਫਨਾ ਦਿੰਦੇ ਸੀ, ਉਵੇਂ ਬਣੇ ਤਣੇ ਜਾਣੀ ਕਿ ਜਦੋਂ ਖੁਦਾਈ ਕਰਦੇ ਸੀਗੇ ਉਹਨਾਂ ਦੀਆਂ ਕਬਰਾਂ ਵੀ ਵਿੱਚੋਂ ਨਿਕਲਦੀਆਂ ਸੀ।
ਜੀ। ਨਿਕਲਦੀਆਂ ਸੀਗੀਆਂ।
ਜਾਣੀ ਕਿ ਥੇ ਬਹੁਤ ਜ਼ਿਆਦਾ ਜਾਣੀ ਕਿ ਸਾਡਾ ਪੁਰਾਣਾ ਹੋਇਆ।
ਉਹ ਹੁਣ ਥੇ ਵੀ ਨਹੀਂ ਹੈਗਾ ਵੀਰੇ,
ਨਹੀਂ, ਖਤਮ ਕਰਤਾ ਜੀ ਉੱਤੇ ਬਾ
ਨਹੀਂ ਜੀ, ਹੁਣ ਥੇ ਨਹੀਂ ਹੈਗਾ, ਮਕਾਨ
ਉਹ ਹੁਣ ਉੱਤੇ ਮਕਾਨ ਬਣ ਗਏ।
ਹਾਂ, ਮਕਾਨ ਬਣ ਗਏ, ਬਸ ਬਸਤੀ ਬਣਾ।
ਬਣ ਗਏ।
ਠੀਕ ਹੈ ਜੀ।
ਥੇ ਸਾਡਾ ਜਾਣੀ ਕਿ ਚੌਦਾਂ ਪੰਦਰਾਂ ਕਿੱਲਿਆਂ ਦੇ ਵਿੱਚ ਥੇ ਸੀਗਾ ਜੀ।
ਚਲ ਮੈਂ
ਅੱਛਾ ਜੀ।
ਹਾਂਜੀ, ਤੇ ਉਚਾਈ ਇੰਨੀ ਜ਼ਿਆਦਾ ਸੀਗੀ ਜਾਣੀ ਕਿ ਬੰਦਾ ਥੇ ਥੇ ਤੇ ਖੜ ਕੇ ਆਸੇ
ਕੋਈ ਪੁਰਾਣੀਆਂ ਤਸਵੀਰਾਂ ਹੈ ਨਹੀਂ ਉਸੇ ਦੀਆਂ?
ਹੈਗੀਆਂ ਜੀ, ਕਿਤਾਬ ਦੇ ਵਿੱਚ ਛਪੀਆਂ ਵੀਆਂ ਜੀ,
ਹੈਗੀਆਂ ਜੀ। ਕਿਆ ਬਾਤ ਹੈ, ਇੱਕ ਵਾਰੀ ਭਾਜੀ ਦਿਖਾਇਓ ਜੀ ਇੱਕ ਵਾਰ।
ਉਹ ਕਿਤਾਬ ਦੇ ਵਿੱਚ ਛਪੀਆਂ ਵੀਆਂ ਜਾਣੀ ਕਿ ਪੁਰਾਣਾ ਇਤਿਹਾਸ, ਉਹਦੇ ਵਿੱਚ ਕੁਛ ਨਿਸ਼ਾਨੀਆਂ ਹੈਗੀਆਂ।
ਅੱਛਾ ਜੀ।
ਕੁਛ ਸਾਡੇ ਇੱਧਰ ਜਾਣੀ ਕਿ ਥੇ, ਇਹ ਜੇ ਇੱਧਰ ਆ ਥੇ ਦੇਖੇ ਤਾਂ ਦਸ ਕਿੱਲਿਆਂ ਦੇ ਵਿੱਚ ਇੱਧਰਲਾ ਵੀ ਥੇ ਸੀਗਾ ਜਿਹੜਾ ਲੋਕਾਂ ਨੇ ਪੈਲੀ ਬਣਾ ਲਈ।
ਅੱਛਾ ਜੀ।
ਇੱਧਰ ਦੋ ਥੇ ਹੋਏ ਵੀ ਆ ਜੀ ਸਾਡੇ, ਦੋ ਜਾਣੀ ਕਿ ਜਿਵੇਂ ਆਪਾਂ ਕਹਿੰਦੇ ਨਾ ਪਿੰਡ ਵਸੇ ਵੀ ਆ, ਇੱਕ ਤਾਂ ਇੱਧਰ ਸੀਗਾ, ਇੱਕ ਜਾਣੀ ਕਿ ਇੱਧਰ ਥੇ ਸੀਗਾ ਜਾਣੀ ਕਿ ਬਹੁਤ ਵੱਡਾ ਸੀਗਾ, ਉਹ ਵੀ ਬਾਰਾਂ ਤੇਰਾਂ ਕਿੱਲਿਆਂ ਦੇ ਵਿੱਚ ਸੀ।
ਜੀ। ਠੀਕ ਆ।
ਹੋ ਸਕਦਾ ਉਸ ਟਾਈਮ ਜਾਣੀ ਕਿ ਅੱਡੋ ਅੱਡ ਢਾਣੀਆਂ ਰਹਿੰਦੀਆਂ ਹੋਣ, ਜਿਵੇਂ ਆਪਾਂ ਕਹਿ ਦਈਏ ਫਲਾਨਾ, ਜਿਵੇਂ ਆਪਾਂ ਹੁਣ ਤਾਂ ਆਪਾਂ ਕਹਿੰਦੇ ਨੇ ਮਹੱਲੇ ਵੱਜਣ ਲੱਗ ਗਏ, ਹੋ ਸਕਦਾ ਇੱਧਰਲਾ ਮਹੱਲਾ ਅੱਡ ਹੋਵੇ ਤੇ ਇੱਧਰਲਾ ਅੱਡ ਹੋਵੇ, ਐਵੇਂ ਕਰਕੇ ਵੀ ਆ।
ਬਿਲਕੁਲ ਜੀ।
ਦੋਨੇ ਪਾਸੇ ਜਾਣੀ ਕਿ ਜਦੋਂ ਕੋਈ ਵੀ ਬੰਦਾ ਜਾਣੀ ਕਿ ਮਿੱਟੀ ਦੀ ਖੁਦਾਈ ਕਰਨ ਜਾਂਦਾ ਸੀਗਾ, ਵਿੱਚ ਮੋਹਰਾਂ ਵੀ ਨਿਕਲਦੀਆਂ ਸੀਗੀਆਂ, ਅੰਗੂਠੀਆਂ ਵੀ ਨਿਕਲਦੀਆਂ ਸੀ।
ਆ ਕਹਿੰਦੇ ਕਈ ਸੋ ਨਿਕਲੇ ਪਰ ਕਈ ਦੱਸਦੇ ਕਈ ਨਹੀਂ ਦੱਸਦੇ ਕਿ ਜਦੋਂ ਹੁਣ ਵੀ ਜ਼ਮੀਨ ਪੱਟਦੇ ਆ ਥੱਲੇ ਸੋਨਾ ਨਿਕਲਦਾ ਰਿਹਾ ਆ।
ਹਾਂ, ਨਹੀਂ ਨਿਕਲੀਆਂ ਜੀ, ਐਵੇਂ ਕਹਿ ਦਈਏ ਹਾਂ ਨਿਕਲਦਾ ਰਿਹਾ। ਕਈ ਪੁਰਾਣੇ ਸਿੱਕੇ ਜਾਣੀ ਕਿ ਜਿਹੜੇ ਪਿੱਤਲ ਦੇ ਤੇ ਚਾਂਦੀ ਦੇ ਪੁਰਾਣੇ ਸਿੱਕੇ ਬਹੁਤ ਨਿਕਲਦੇ ਰਹੇ ਆ।
ਠੀਕ ਆ। ਫੇਰ ਭਾਜੀ ਉਹ ਅੱਜ ਵੀ ਨਿਕਲਣਗੇ ਜੇ ਬੰਦਾ ਥੱਲੇ ਧਰਤੀ ਪੱਟੇ ਤਾਂ ਜੀ।
ਹੁਣ ਜੀ ਮਕਾਨ ਬਣ ਗਏ।
ਮੰਨ ਲਓ ਜੇ ਖੁਦਾਈ ਜ਼ਿਆਦਾ ਹੁੰਦੀ ਆ ਤਾਂ ਨਿਕਲ ਸਕਦਾ।
ਹਾਂ ਹਾਂ, ਜੇ ਸਰਕਾਰ ਚਾਹਵੇ, ਜੇ ਸਰਕਾਰ ਚਾਹਵੇ ਬਾਈ ਚਾਂਸ ਜਿਵੇਂ ਮੰਨ ਲਓ ਸਰਕਾਰ ਦੇ ਅੰਡਰ ਦੇ ਵਿੱਚ ਹੋਵੇ ਜਾਣੀ ਕਿ ਉਹ ਖੁਦਾਈ ਕਰਨ ਦੇ ਨਾਲ ਨਿਕਲਦੇ ਆ।
ਅੱਛਾ ਜੀ। ਜੀ। ਅੱਛਾ ਜੀ।
ਹੋ ਸਕਦਾ ਵੀ ਇੱਥੋਂ ਕੋਈ ਨਾ ਕੋਈ ਸੁਰੰਗ ਵੀ ਨਿਕਲਿਆ ਵੀ
ਠੀਕ ਹੈ ਜੀ, ਖਜ਼ਾਨੇ ਦੀ।
ਖਜ਼ਾਨੇ ਦੀ।
ਕਿਆ ਬਾਤ ਆਹੋ, ਕਿਉਂਕਿ ਉਹ ਨਗਰੀ ਸੀ ਇਹਨਾਂ ਦੀ।
ਇਹ ਨਗਰੀ ਸੀ ਪੁਰਾਣੀ ਤੋਂ ਪੁਰਾਣਾ, ਜਾਣੀ ਕਿ ਘੱਟ ਤੋਂ ਘੱਟ ਤੀਹ ਤੀਹ ਫੁੱਟ ਥੱਲੇ ਤੱਕ ਜਾਣੀ ਕਿ ਨਿਉਆਂ ਨਿਕਲਦੀਆਂ ਸੀ।
ਬਿਲਕੁਲ ਜੀ।
ਤੀਹ ਫੁੱਟ ਲਾ ਲਓ ਤੁਸੀਂ ਕਿੰਨਾ ਜਾ ਕੇ ਨਿਕਲੂ।
ਠੀਕ ਹੈ ਜੀ।
ਆ ਸਾਡੇ ਮਾਮੇ ਕਿਆਂ ਨੇ ਇੱਥੇ ਇੱਕ ਬੋਰ ਕਰਾਇਆ ਸੀ, ਉੱਥੇ ਜਾ ਕੇ ਜਾਣੀ ਕਿ ਨਿਉ ਦੇ ਉੱਤੇ ਹੀ ਖੜ ਗਿਆ ਸੀ ਬੋਰ।
ਅੱਛਾ ਜੀ। ਅੱਛਾ ਜੀ, ਇੰਨੀ ਡੂੰਘੀ ਨਿਉ ਸੀ।
ਇੰਨੀ ਡੂੰਘੀ ਨਿਉ ਸੀ।
ਉਹਦਾ ਮੈਂ ਸੌ ਫੁੱਟ ਤੇ ਜਾ ਖੜਾ ਸੀ, ਉਹ ਤਿੰਨ ਥਾਂ ਬੋਰ ਕੀਤਾ ਉਹਨੇ ਪੱਟ ਕੇ।
ਤਿੰਨ ਥਾਂ ਬੋਰ ਕੀਤਾ, ਜਾਣੀ ਕਿ ਤਿੰਨੇ ਥਾਂ ਜਾ ਕੇ ਜਾਣੀ ਕਿ ਬਾਂਸ ਬੋਕੀ, ਜਾਣੀ ਕਿ ਕਹਿਣ ਦਾ ਮਤਲਬ ਜਦੋਂ ਮਸ਼ੀਨ ਚੱਲਦੀ ਸੀ ਪਤਾ ਲੱਗ ਜਾਂਦਾ ਸੀ, ਇੱਕ ਅੱਧੀ ਤੇ ਇੱਟ ਟੁੱਟ ਜਾਂਦੀ ਹੈ, ਕਹਿਣ ਦਾ ਮਤਲਬ ਉਹ ਨਿਉ ਦੇ ਉੱਤੇ ਟਿਕ ਜਾਂਦਾ ਸੀ ਮਕਾਨ।
ਫਿਰ ਕੀ ਕੀ ਕੀਤਾ ਜੀ?
ਫਿਰ ਪੰਜ ਥਾਂ ਬਦਲੇ ਜੀ ਅਸੀਂ, ਹੋਰ ਥਾਂ ਬੋਰ ਕੀਤਾ।
ਅੱਛਾ ਜੀ। ਆ ਦੇਖ ਲਓ, ਐਗਜ਼ਾਮਪਲ ਸਾਹਮਣੇ ਆ, ਇਹ ਗੱਲਾਂ ਸੱਚੀਆਂ ਆ ਮਤਲਬ ਹਨਾ।
ਹਾਂ ਜੀ, ਸਾਡੇ ਹਕੀਕਤ ਵਾਲੀ ਗੱਲ ਆ,
ਧਰਤੀ ਦੇ ਥੱਲੇ ਵੀ ਮਤਲਬ ਦੁਨੀਆ ਵੱਸਦੀ ਇੱਥੇ ਦਾ।
ਥੱਲੇ ਵੀ ਵੱਸਦੀ ਆ। ਆ ਜਿਹੜੀ ਆਹ ਬਾਬਾ ਆਹ ਸਰੂਪ ਆ, ਜਾਣੀ ਕਿ ਇਹ ਘੱਟ ਤੋਂ ਘੱਟ ਸਾਡੇ ਕੋਲੇ ਅਸੀਂ ਹਜ਼ਾਰ ਪੰਜ ਸੌ ਦੇ ਨੇੜੇ ਜਾਣੀ ਕਿ ਆਹ ਕੱਢੇ ਸੀਗੇ।
ਕੰਮ ਵਧੀਆ।
ਠੀਕ ਹੈ ਜੀ। ਗੱਲਾਂ ਇਹ ਤਾਂ ਲੋਕਾਂ ਨੂੰ ਗੱਲਾਂ ਪਤਾ ਹੀ ਨਹੀਂਗਾ ਜੀ।
ਬਾਕੀ ਪਤਾ ਕੀ ਗੱਲ ਆ ਜੀ, ਜਿਹੜੇ ਲੋਕ ਆ ਉਹ ਯਕੀਨ ਨਹੀਂ ਕਰਦੇ।
ਬਿਲਕੁਲ ਜੀ।
ਹੁਣ ਤੁਸੀਂ ਦੇਖ ਲਓ ਵੀ ਸਾਡਾ ਜਾਣੀ ਕਿ ਜਿਹੜਾ ਪਿੰਡ ਹਠੂਰ ਆ, ਇੱਥੇ ਜਾਣੀ ਕਿ ਪੀਰਾਂ ਫਕੀਰਾਂ ਦੀ ਧਰਤੀ ਆ।
ਤਾਂ ਸ਼ੁਕਰੀਆ ਭਾਜੀ ਤੁਹਾਡਾ।
ਹੁਣ ਵੀ ਜੇ ਤੁਸੀਂ ਦੇਖੋ ਤਾਂ ਬਹੁਤ ਜ਼ਿਆਦਾ ਕੁਛ ਮਿਲ ਸਕਦਾ।
ਨਹੀਂ, ਆਪਾਂ ਕਿਤਾਬ 'ਚ ਦੇਖ ਲਿਆ ਭਾਜੀ, ਤੇ ਬਾਕੀ ਸ਼ੁਕਰੀਆ ਤੁਹਾਡਾ, ਇੰਨੀ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਜੀ, ਧੰਨਵਾਦ।
ਧੰਨਵਾਦ।
ਤੇ ਤੂੰ ਤੇ
ਆਹ ਦੇਖੋ ਜੀ ਰਾਜੇ ਦੀ ਫੋਟੋ ਨਾ, ਇਹਦੇ ਉੱਪਰ ਹੀ ਵਗੀ ਹੋਆ।
ਮੈਨੂੰ ਪਤਾ ਸੀ ਇਹਨਾਂ ਕੋਈ ਸਾਂਭਿਆ ਹੋਇਆ ਕਾਫੀ ਇਤਿਹਾਸ।
ਆਹ ਦੇਖੋ,
ਆ ਵੀ ਆ ਵੀ ਝਾਂਜਰਾਂ ਕਰ ਦਿਓ ਡਿਸਕ੍ਰਾਈਬ ਭਾਈ।
ਆਹ ਵੀ ਦੇਖੋ, ਆਹ ਵੀ ਉਸ ਸਮੇਂ ਦਾ ਦੇਖੋ, ਆਹ ਦੇਖੋ, ਆਹ ਦੇਖੋ ਛਤਰ ਲੱਗਾ ਹੈ, ਥੱਲੇ ਰਾਜੇ ਬੈਠੇ ਆ।
ਆਹ ਦੇਖੋ ਛਤਰ ਲਾਇਆ ਥੱਲੇ ਬੈਠੇ ਕੋਈ ਇੱਦਾਂ।
ਕਿਆ ਬਾਤ ਹੈ ਯਾਰ, ਮਤਲਬ ਇਹ ਅੰਕਲ ਜੀ ਜਿਹੜਾ ਜਾਣਦਾ ਹੋਊਗਾ ਨਾ ਇਹਦੀ ਬਰੀਕੀ ਬਾਰੇ,
ਹਾਂ,
ਹੂੰ।
ਉਹ ਦੱਸ ਸਕਦਾ ਇਹ।
ਉਹ ਜਿਵੇਂ ਆਪਾਂ ਕਹਿੰਦੇ ਵੀ ਹੀਰੇ ਦਾ ਮੁੱਲ ਜੌਹਰੀ ਲਾਉਂਦਾ।
ਜੌਹਰੀ ਲਾਉਂਦਾ ਜੀ।
ਬਿਲਕੁਲ ਸਹੀ ਗੱਲ ਹੈ ਜੀ।
ਇਹ ਜੌਹਰੀ ਹੈ ਜਿਹੜੇ ਮਤਲਬ ਉਹਨਾਂ ਨੂੰ ਪਤਾ ਹੈਗਾ ਆਪਾਂ ਨੂੰ ਕਈ।
ਬਿਲਕੁਲ ਜੀ।